ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ ਲੈ ਕੇ। ਕਹਾਣੀ ਸੁਣ ਕੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਕਹਾਣੀ। ਰਵੀ ਪੁੱਤ, ਨੇਹਾ ਦੀ ਹਾਲਤ ਬਹੁਤ ਖਰਾਬ ਆ, ਤੂੰ ਛੇਤੀ ਆ ਜਾ, ਨਹੀਂ ਤਾਂ ਦੇਰ ਹੋ ਜਾਊਗੀ। ਇੰਨਾ ਸੁਣਦੇ ਹੀ ਰਵੀ ਦਾ ਕਲੇਜਾ ਕੰਬ ਗਿਆ। ਉਹਨੇ ਤੁਰੰਤ ਆਫਿਸ ਤੋਂ ਛੁੱਟੀ ਲਈ ਤੇ ਅਗਲੇ ਦਿਨ ਸਵੇਰੇ ਹੀ ਪਿੰਡ ਵਾਲੀ ਬੱਸ ਫੜ ਲਈ। ਰਸਤਾ ਇਵੇਂ ਲੱਗ ਰਿਹਾ ਸੀ ਜਿਵੇਂ ਲੰਬਾ ਹੋ ਗਿਆ ਹੋਵੇ। ਜਿਵੇਂ ਹੀ ਰਵੀ ਆਪਣੀ ਭੈਣ ਨੇਹਾ ਦੇ ਸਹੁਰੇ ਪਹੁੰਚਿਆ ਤਾਂ ਅਚਾਨਕ ਦਰਵਾਜ਼ੇ ਤੇ ਭਰਾ ਨੂੰ ਸਾਹਮਣੇ ਖੜਾ ਵੇਖ ਕੇ ਘਬਰਾ ਗਈ। ਉਹਦੇ ਹੱਥ ਪੈਰ ਕੰਬਣ ਲੱਗੇ। "ਵੀਰ, ਤੂੰ ਤੂੰ ਇੱਥੇ ਕਿਉਂ ਆਇਆ?" ਛੋਟੇ ਜਿਹੇ ਪਿੰਡ ਦੀ ਸਵੇਰ ਹਮੇਸ਼ਾ ਦੇ ਵਾਂਗ ਸ਼ਾਂਤ ਸੀ, ਪਰ ਸ਼ਰਮਾ ਪਰਿਵਾਰ ਦੇ ਘਰ ਰੋਜ਼ ਵਾਂਗ ਅੱਜ ਚੀਕ ਪੁਕਾਰ ਗੂੰਜ ਰਹੀ ਸੀ। "ਚੁੱਪ ਕਰ ਜਾ, ਸ਼ਰਮ ਨਹੀਂ ਆਉਂਦੀ ਤੈਨੂੰ ਬੇਅਕਲ ਜਨਾਨੀ ਨੂੰ?" ਰਾਹੁਲ ਪਾਗਲਾਂ ਵਾਂਗ ਚੀਕ ਰਿਹਾ ਸੀ, ਚਿੱਲਾ ਰਿਹਾ ਸੀ ਤੇ ਨਾਲ ਹੀ ਨਾਲ ਉਹਦੇ ਹੱਥਾਂ ਦੀ ਮਾਰ ਵੀ ਪੈ ਰਹੀ ਸੀ, ਕਦੀ ਪਿੱਠ ਤੇ, ਕਦੀ ਗੱਲ੍ਹ ਤੇ ਤੇ ਕਦੀ ਵਾਲਾਂ ਨੂੰ ਫੜ ਕੇ ਜ਼ਮੀਨ ਤੇ ਘਸੀਟਦੇ ਹੋਏ। ਨੇਹਾ ਦੀਆਂ ਅੱਖਾਂ ਵਿੱਚ ਅੱਥਰੂ ਨਹੀਂ, ਹੁਣ ਬਸ ਇੱਕ ਖਾਮੋਸ਼ੀ ਸੀ। ਇੰਨਾ ਕੁਝ ਸਹਿਣ ਤੋਂ ਬਾਅਦ ਵੀ ਉਹ ਚੁੱਪ ਰਹਿੰਦੀ, ਕਿਉਂਕਿ ਸਮਾਜ ਤੇ ਸੰਸਕਾਰਾਂ ਦੀਆਂ ਬੇੜੀਆਂ ਨੇ ਉਹਨੂੰ ਬੰਨ੍ਹ ਕੇ ਰੱਖਿਆ ਸੀ। ਹਜੇ ਚਾਰ ਸਾਲ ਪਹਿਲਾਂ ਹੀ ਤਾਂ ਉਹਦਾ ਵਿਆਹ ਰਾਹੁਲ ਨਾਲ ਹੋਇਆ ਸੀ। ਨੇਹਾ ਬੜੇ ਸੁਪਨਿਆਂ ਦੇ ਨਾਲ ਇਸ ਘਰ ਵਿੱਚ ਆਈ ਸੀ, ਪਰ ਦੋ ਮਹੀਨੇ ਦੇ ਅੰਦਰ ਹੀ ਉਹ ਸਮਝ ਗਈ ਕਿ ਇਹ ਘਰ ਉਹਦੇ ਲਈ ਘਰ ਨਹੀਂ, ਇੱਕ ਜੇਲ੍ਹ ਆ ਤੇ ਰਾਹੁਲ ਉਹਦਾ ਜੇਲਰ। ਰਾਹੁਲ ਇੱਕ ਬੇਰੁਜ਼ਗਾਰ, ਸ਼ਰਾਬੀ ਤੇ ਅੱਤਿਆਚਾਰੀ ਪਤੀ ਸੀ। ਉਹਦੇ ਕੋਲ ਬਸ ਇੱਕ ਹੀ ਹੁਨਰ ਸੀ, ਗੁੱਸਾ ਤੇ ਮਾਰ-ਕੁੱਟ। ਨੇਹਾ ਦੇ ਮਾਤਾ-ਪਿਤਾ ਬਚਪਨ ਵਿੱਚ ਹੀ ਗੁਜ਼ਰ ਗਏ ਸੀ। ਉਹਦਾ ਇੱਕ ਭਰਾ ਸੀ ਰਵੀ, ਪਰ ਰਵੀ ਦਿੱਲੀ ਨੌਕਰੀ ਕਰਦਾ ਸੀ ਤੇ ਨੇਹਾ ਨੇ ਉਹਨੂੰ ਕਦੀ ਦੱਸਿਆ ਹੀ ਨਹੀਂ ਕਿ ਉਹਦੇ ਨਾਲ ਇਸ ਘਰ ਵਿੱਚ ਕੀ ਕੀ ਹੋ ਰਿਹਾ ਆ। ਇੱਕ ਦਿਨ ਜਦੋਂ ਨੇਹਾ ਨੇ ਆਪਣੀ ਸੱਸ ਨੂੰ ਖਾਣਾ ਦਿੱਤਾ ਤਾਂ ਖਾਣਾ ਖਾਂਦਿਆਂ ਹੀ ਉਹ ਰਾਹੁਲ ਨੂੰ ਸੁਣਾਉਂਦੇ ਹੋਏ ਰੌਲਾ ਪਾਉਣ ਲੱਗ ਪਈ, "ਬਹੂ, ਇਹ ਕਿਹੋ ਜਿਹਾ ਖਾਣਾ ਆ? ਦਾਲ ਵਿੱਚ ਨਮਕ ਵੀ ਨਹੀਂ ਆ।" ਉਹ ਵੀ ਨੇਹਾ ਦੀ ਜ਼ਿੰਦਗੀ ਵਿੱਚ ਅੱਗ ਵਿੱਚ ਘਿਓ ਪਾਉਣ ਦਾ ਕੰਮ ਕਰਦੀ ਸੀ। "ਬਹੂ, ਤੂੰ ਤਾਂ ਜਿਵੇਂ ਘਰ ਦੀ ਇੱਜ਼ਤ ਡੁਬਾਉਣ ਆਈ ਆਂ। ਇੱਕ ਤਾਂ ਤੇਰੀ ਕੋਈ ਔਲਾਦ ਨਹੀਂ ਆ, ਤੂੰ ਬੇ-ਔਲਾਦ ਆ, ਉੱਤੋਂ ਖਾਣਾ ਵੀ ਬੇਸਵਾਦ ਬਣਾਉਂਦੀ ਆ। ਕੋਈ ਇੱਕ ਗੁਣ ਹੈ ਤੇਰੇ ਵਿੱਚ ਜਾਂ ਨਹੀਂ? ਮੇਰਾ ਪੁੱਤ ਤਾਂ ਤੇਰੇ ਨਾਲ ਵਿਆਹ ਕਰਕੇ ਪੂਰੀ ਜ਼ਿੰਦਗੀ ਦੀ ਸਜ਼ਾ ਭੁਗਤ ਰਿਹਾ ਆ।"
ਸੱਸ ਦੇ ਤਾਅਨੇ ਸੁਣਦੇ ਹੋਏ ਨੇਹਾ ਬਸ ਨੀਵੀਂ ਪਾ ਕੇ ਵੇਖਦੀ ਰਹੀ। ਉਹਦੇ ਬੁੱਲ੍ਹ ਫਟੇ ਹੋਏ ਸੀ, ਅੱਖਾਂ ਸੁੱਜੀਆਂ ਹੋਈਆਂ ਸੀ ਤੇ ਮਨ ਬੇਜਾਨ ਸੀ। ਰਵੀ, ਨੇਹਾ ਦਾ ਭਰਾ, ਦਿੱਲੀ ਵਿੱਚ ਇੱਕ ਮਲਟੀਨੈਸ਼ਨਲ ਕੰਪਨੀ ਵਿੱਚ ਮੈਨੇਜਰ ਸੀ। ਭੈਣ ਦੇ ਵਿਆਹ ਤੋਂ ਬਾਅਦ ਕਦੀ-ਕਦਾਈਂ ਫ਼ੋਨ 'ਤੇ ਗੱਲ ਹੁੰਦੀ ਸੀ ਤਾਂ ਨੇਹਾ ਹਮੇਸ਼ਾ ਮੁਸਕਰਾ ਕੇ ਕਹਿੰਦੀ, "ਸਭ ਠੀਕ ਆ ਵੀਰ।" ਨੇਹਾ ਰਵੀ ਨੂੰ ਜਾਣ-ਬੁੱਝ ਕੇ ਕੁਝ ਨਾ ਦੱਸਦੀ ਤਾਂ ਕਿ ਉਹ ਪਰੇਸ਼ਾਨ ਨਾ ਹੋਵੇ। ਨੇਹਾ ਦੇ ਕੋਲ ਇਹੋ ਜਿਹਾ ਕੋਈ ਨਹੀਂ ਸੀ ਜਿਹਨੂੰ ਉਹ ਆਪਣੇ ਦਿਲ ਦਾ ਦਰਦ ਸੁਣਾ ਸਕੇ, ਜਿਹਦੇ ਨਾਲ ਦੋ ਪਲ ਆਪਣੇ ਮਨ ਦੀ ਗੱਲ ਕਰ ਸਕੇ। ਜੇ ਕੋਈ ਸੀ ਤਾਂ ਉਹ ਗੁਆਂਢ ਵਿੱਚ ਰਹਿੰਦੀ ਇੱਕ ਅਨੀਤਾ ਤਾਈ, ਜਿਹੜੀ ਕਦੀ-ਕਦੀ ਨੇਹਾ ਦੀ ਸੱਸ ਦੇ ਘਰ ਨਾ ਹੋਣ 'ਤੇ ਚੋਰੀ-ਛਿਪੇ ਜਾ ਕੇ ਨੇਹਾ ਦਾ ਹਾਲ-ਚਾਲ ਪੁੱਛ ਆਉਂਦੀ। ਪਰ ਉਸ ਦਿਨ ਕੁਝ ਤਾਂ ਟੁੱਟਾ ਸੀ, ਜਦੋਂ ਰਾਖਸ਼ਾਂ ਵਾਂਗ ਰਾਹੁਲ ਨੇਹਾ ਦੇ ਉੱਤੇ ਲੱਤਾਂ ਵਰਸਾ ਰਿਹਾ ਸੀ, ਵਾਲ ਫੜ ਕੇ ਉਹਨੂੰ ਘਸੀਟ-ਘਸੀਟ ਕੇ ਮਾਰ ਰਿਹਾ ਸੀ। ਜਦੋਂ ਅਨੀਤਾ ਤਾਈ ਕੋਲੋਂ ਨੇਹਾ ਦੀ ਹਾਲਤ ਵੇਖੀ ਨਾ ਗਈ ਤਾਂ ਉਹਨਾਂ ਨੇ ਤੁਰੰਤ ਹੀ ਨੇਹਾ ਦੇ ਭਰਾ ਰਵੀ ਨੂੰ ਫੋਨ ਕਰ ਦਿੱਤਾ, "ਪੁੱਤ ਰਵੀ, ਨੇਹਾ ਦੀ ਹਾਲਤ ਬਹੁਤ ਖਰਾਬ ਈ, ਤੂੰ ਛੇਤੀ ਆ ਜਾ, ਨਹੀਂ ਤਾਂ ਬਹੁਤ ਦੇਰ ਹੋ ਜੂਗੀ।" ਇੰਨਾ ਸੁਣਦੇ ਹੀ ਰਵੀ ਦਾ ਕਲੇਜਾ ਕੰਬ ਗਿਆ। ਉਹਨੇ ਆਫਿਸ ਤੋਂ ਤੁਰੰਤ ਛੁੱਟੀ ਲਈ ਤੇ ਅਗਲੇ ਹੀ ਦਿਨ ਸਵੇਰੇ ਹੀ ਪਿੰਡ ਵਾਲੀ ਬੱਸ ਫੜ ਲਈ। ਰਸਤਾ ਕੱਟਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ। ਮਨ ਵਿੱਚ ਅਣਜਾਣਾ ਜਿਹਾ ਡਰ ਵਾਰ-ਵਾਰ ਰਵੀ ਦੇ ਦਿਮਾਗ ਵਿੱਚ ਆਉਂਦਾ ਰਿਹਾ। ਆਖਿਰਕਾਰ ਹਨੇਰਾ ਹੁੰਦਿਆਂ ਹੀ ਰਵੀ ਨੇਹਾ ਦੇ ਸਹੁਰੇ ਪਹੁੰਚ ਗਿਆ। ਜਿਵੇਂ ਹੀ ਦਰਵਾਜ਼ੇ ਦੀ ਬੈਲ ਵਜਾਈ ਤਾਂ ਨੇਹਾ ਨੇ ਦਰਵਾਜ਼ਾ ਖੋਲ੍ਹਿਆ ਤੇ ਅਚਾਨਕ ਸਾਹਮਣੇ ਰਵੀ ਨੂੰ ਵੇਖ ਕੇ ਚੌਂਕ ਗਈ। ਉਹਦੇ ਹੱਥ ਪੈਰ ਕੰਬਣ ਲੱਗੇ। ਲੜਖੜਾਉਂਦੀ ਹੋਈ ਆਵਾਜ਼ ਵਿੱਚ ਉਹਨੇ ਕਿਹਾ, "ਵੀ ਵੀਰ ਤੂੰ ਤੂੰ ਇੱਥੇ ਕਿਉਂ ਆਇਆ?" ਨੇਹਾ ਦੀ ਹਾਲਤ ਵੇਖ ਕੇ ਰਵੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। "ਨੇਹਾ, ਭਰਾ ਆਂ ਮੈਂ ਤੇਰਾ, ਤੇ ਤੂੰ ਪੁੱਛ ਰਹੀ ਆਂ ਕਿ ਮੈਂ ਕਿਉਂ ਆਇਆ?" ਰਵੀ ਨੇ ਉਹਦੀਆਂ ਸੁੱਜੀਆਂ ਹੋਈਆਂ ਅੱਖਾਂ ਵੇਖੀਆਂ, ਉਹਦੇ ਬੁੱਲ੍ਹਾਂ 'ਤੇ ਸੱਟ ਵੇਖੀ ਤੇ ਪਿਆਰ ਨਾਲ ਉਹਦੇ ਸਿਰ 'ਤੇ ਹੱਥ ਰੱਖਦਾ ਹੋਇਆ ਬੋਲਿਆ, "ਇਹ ਸਭ ਕੀ ਆ ਨੇਹਾ?" ਪਤਾ ਨਹੀਂ ਕਿੰਨੇ ਦਿਨਾਂ ਦੇ ਬਾਅਦ ਕਿਸੇ ਨੇ ਪਿਆਰ ਨਾਲ ਨੇਹਾ ਦੇ ਸਿਰ 'ਤੇ ਹੱਥ ਫੇਰਿਆ ਸੀ। ਨੇਹਾ ਖੁਦ ਨੂੰ ਰੋਕ ਨਾ ਪਾਈ ਤੇ ਫੁੱਟ-ਫੁੱਟ ਕੇ ਉੱਚੀ-ਉੱਚੀ ਰੋਣ ਲੱਗ ਪਈ ਤੇ ਰੋਂਦੇ ਹੁੰਦੇ ਹੋਏ ਉਹ ਰਵੀ ਦੇ ਗਲ ਲੱਗ ਗਈ। ਆਪਣਾ ਸਾਰਾ ਦਰਦ ਅੱਥਰੂਆਂ ਵਿੱਚ ਵਹਾਉਂਦੇ ਹੋਏ ਬੋਲੀ, "ਹਰ ਦਿਨ ਮਾਰ ਪੈਂਦੀ ਆ ਵੀਰੇ, ਬਿਨਾਂ ਕਿਸੇ ਵਜ੍ਹਾ ਦੇ। ਹਰ ਦਿਨ ਬਸ ਤਾਅਨੇ, ਗਾਲ੍ਹਾਂ।
ਤੇ ਇਹਦੇ ਅੱਗੇ ਨੇਹਾ ਕੁਝ ਨਾ ਬੋਲ ਪਾਈ। ਉਹਦੀਆਂ ਸਿਸਕੀਆਂ ਨਹੀਂ ਰੁਕ ਰਹੀਆਂ ਸੀ। ਨੇਹਾ ਦੀ ਗੱਲ ਸੁਣ ਕੇ ਰਵੀ ਦੀਆਂ ਅੱਖਾਂ ਵਿੱਚ ਅੱਥਰੂਆਂ ਦੇ ਨਾਲ-ਨਾਲ ਚਿਹਰੇ ਤੇ ਗੁੱਸੇ ਦੀ ਲਹਿਰ ਦੌੜ ਗਈ। ਨੇਹਾ ਨੂੰ ਸ਼ਾਂਤ ਕਰਾਉਂਦੇ ਹੋਏ ਬੋਲਿਆ, "ਬਸ ਨੇਹਾ, ਹੁਣ ਬਹੁਤ ਰੋ ਲਿਆ ਤੂੰ, ਹੁਣ ਬਹੁਤ ਹੋ ਗਿਆ। ਹੁਣ ਤੇਰਾ ਭਰਾ ਤੇਰੇ ਨਾਲ ਖੜ੍ਹਾ ਆ, ਤੈਨੂੰ ਹੁਣ ਹੋਰ ਸਹਿਣ ਦੀ ਕੋਈ ਲੋੜ ਨਹੀਂ ਆ।" ਰਵੀ ਪੂਰੀ ਰਾਤ ਕਰਵਟਾਂ ਬਦਲਦਾ ਰਿਹਾ। ਨੇਹਾ ਦਾ ਜ਼ਖਮੀ ਹੋਇਆ ਚਿਹਰਾ ਉਹਦੀਆਂ ਅੱਖਾਂ ਦੇ ਅੱਗੇ ਨੱਚ ਰਿਹਾ ਸੀ। ਘਰ ਵਿੱਚ ਕਿਸੇ ਨੂੰ ਪਤਾ ਨਹੀਂ ਸੀ ਕਿ ਰਵੀ ਵੀ ਆ ਗਿਆ ਆ। ਅਗਲੇ ਦਿਨ ਸਵੇਰੇ ਸੂਰਜ ਦੀ ਪਹਿਲੀ ਕਿਰਨ ਜਿਵੇਂ ਹੀ ਵਿਹੜੇ ਵਿੱਚ ਪਈ, ਉਦੋਂ ਤੱਕ ਰਵੀ ਨੇ ਖੁਦ ਨੂੰ ਸੰਭਾਲ ਲਿਆ ਸੀ। ਮਨ ਹੀ ਮਨ ਉਹਨੇ ਠਾਣ ਲਿਆ ਸੀ ਕਿ ਹੁਣ ਨੇਹਾ ਦੀ ਜ਼ਿੰਦਗੀ ਵਿੱਚ ਹੋਰ ਅੱਥਰੂ ਨਹੀਂ ਹੋਣਗੇ। ਉਦੋਂ ਹੀ ਉਹਨੂੰ ਨੇਹਾ ਰਸੋਈ ਵਿੱਚ ਜਾਂਦੀ ਹੋਈ ਵਿਖਾਈ ਦਿੱਤੀ ਤਾਂ ਉਹ ਸਿੱਧਾ ਰਸੋਈ ਵਿੱਚ ਗਿਆ। ਨੇਹਾ ਨੂੰ ਰੋਕਦੇ ਹੋਏ ਬੋਲਿਆ, "ਨੇਹਾ, ਅੱਜ ਖਾਣਾ ਨਹੀਂ ਬਣੂਗਾ, ਤੂੰ ਬਸ ਚੁੱਪਚਾਪ ਜਾ ਕੇ ਆਰਾਮ ਕਰ, ਬਾਕੀ ਮੈਂ ਆਪੇ ਵੇਖ ਲਵਾਂਗਾ।" ਰਵੀ ਦੀ ਗੱਲ ਸੁਣ ਕੇ ਨੇਹਾ ਹੈਰਾਨ ਰਹਿ ਗਈ। "ਪਰ ਵੀਰ, ਮਾਂ ਜੀ ਤੇ ਰਾਹੁਲ? ਅੱਜ ਤੋਂ ਉਹ ਕੁਝ ਨਹੀਂ ਕਹਿਣਗੇ," ਰਵੀ ਨੇ ਗੁੱਸੇ ਭਰੀ ਆਵਾਜ਼ ਵਿੱਚ ਕਿਹਾ। ਉਦੋਂ ਹੀ ਰਾਹੁਲ ਦੀ ਆਵਾਜ਼ ਗੂੰਜੀ, "ਨੇਹਾ, ਓ ਨੇਹਾ, ਚਾਹ ਬਣਾ ਦਿੱਤੀ ਕਿ ਨਹੀਂ, ਜਾਂ ਫਿਰ ਅੱਜ ਫਿਰ ਤੇਰਾ ਮੂੰਹ ਤੋੜਾਂ?" ਰਾਹੁਲ ਦੀ ਆਵਾਜ਼ ਸੁਣ ਕੇ ਰਵੀ ਨੇ ਗੁੱਸੇ ਵਿੱਚ ਦਰਵਾਜ਼ੇ ਵੱਲ ਵੇਖਿਆ ਤੇ ਤੇਜ਼ ਕਦਮਾਂ ਵਿੱਚ ਰਸੋਈ ਵਿੱਚੋਂ ਬਾਹਰ ਨਿਕਲਦਾ ਹੋਇਆ ਬੋਲਿਆ, "ਰਾਹੁਲ!" ਰਾਹੁਲ ਨੇ ਪਲਟ ਕੇ ਵੇਖਿਆ, "ਤੂੰ ਕੌਣ ਆ? ਕੀ ਲੈਣ ਆਇਆ ਇੱਥੇ? ਅੱਛਾ, ਤਾਂ ਮਤਲਬ ਤੂੰ ਸ਼ਰਾਬ ਦੇ ਨਸ਼ੇ ਵਿੱਚ ਇੰਨਾ ਧੁੱਤ ਆ ਕਿ ਮੈਨੂੰ ਵੀ ਨਹੀਂ ਪਛਾਣ ਰਿਹਾ? ਤਾਂ ਠੀਕ ਆ, ਮੈਂ ਖੁਦ ਦੱਸ ਦੇਨਾ ਆ। ਮੈਂ ਨੇਹਾ ਦਾ ਭਰਾ ਆ, ਰਵੀ ਨਾਮ ਆ ਮੇਰਾ, ਤੇ ਮੈਂ ਨੇਹਾ ਨੂੰ ਤੇਰੇ ਵਰਗੇ ਦਰਿੰਦੇ ਕੋਲੋਂ ਬਚਾਉਣ ਆਇਆ ਆ।" ਰਵੀ ਦੀਆਂ ਗੱਲਾਂ ਸੁਣ ਕੇ ਰਾਹੁਲ ਉਹਦੇ ਉੱਤੇ ਹੱਸ ਪਿਆ। "ਅੱਛਾ, ਤਾਂ ਤੂੰ ਉਹ ਭਰਾ ਆ ਜਿਹੜਾ ਆਪਣੀ ਭੈਣ ਨੂੰ ਛੱਡ ਕੇ ਦਿੱਲੀ ਭੱਜ ਗਿਆ ਸੀ?" ਰਵੀ ਨੇ ਗੁੱਸੇ ਵਿੱਚ ਰਾਹੁਲ ਦਾ ਕਾਲਰ ਫੜਿਆ। "ਬਸ ਹੁਣ ਬਹੁਤ ਹੋ ਗਿਆ ਰਾਹੁਲ, ਚਾਰ ਸਾਲਾਂ ਤੋਂ ਤੂੰ ਮੇਰੀ ਭੈਣ ਤੇ ਹੱਥ ਚੁੱਕ ਰਿਹਾ ਆ, ਅੱਜ ਨਹੀਂ ਛੱਡੂੰਗਾ ਤੈਨੂੰ।" ਉਦੋਂ ਹੀ ਰਾਹੁਲ ਦੀ ਉੱਚੀ ਆਵਾਜ਼ ਸੁਣ ਕੇ ਨੇਹਾ ਦੀ ਸੱਸ ਬਾਹਰ ਆ ਗਈ। ਰਵੀ ਤੇ ਰਾਹੁਲ ਨੂੰ ਇੱਕ ਦੂਜੇ ਨਾਲ ਮਾਰ-ਕੁੱਟ ਕਰਦੇ ਹੋਏ ਵੇਖ ਕੇ ਰਵੀ ਉੱਤੇ ਚਿੱਲਾਉਂਦੀ ਹੋਈ ਬੋਲੀ, "ਤੇਰਾ ਦਿਮਾਗ ਖਰਾਬ ਹੋ ਗਿਆ ਮੁੰਡਿਆ? ਇਹ ਕੀ ਬਦਤਮੀਜ਼ੀ ਆ? ਤੂੰ ਸਾਡੇ ਹੀ ਘਰ ਆ ਕੇ ਸਾਨੂੰ ਹੀ ਧਮਕੀ ਦੇ ਰਿਹਾ ਆ?" ਪਿੱਛੋਂ ਨੇਹਾ ਦੀ ਸੱਸ ਦੀ ਆਵਾਜ਼ ਸੁਣ ਕੇ ਰਾਹੁਲ ਦਾ ਕਾਲਰ ਫੜੇ ਫੜੇ ਰਵੀ ਗੁੱਸੇ ਵਿੱਚ ਉਹਨਾਂ ਵੱਲ ਮੁੜਦੇ ਹੋਏ ਬੋਲਿਆ, "ਤੁਸੀਂ ਵੀ ਘੱਟ ਨਹੀਂ ਕੀਤਾ, ਬਹੂ ਨਹੀਂ ਨੌਕਰਾਣੀ ਬਣਾ ਕੇ ਰੱਖਿਆ ਤੁਸੀਂ ਨੇਹਾ ਨੂੰ, ਪਰ ਹੁਣ ਸਭ ਕੁਝ ਬਦਲ ਜਾਊਗਾ।
ਤੇ ਇੱਧਰ ਵਿਚਾਰੀ ਨੇਹਾ ਭਰਾ ਤੇ ਪਤੀ ਨੂੰ ਆਪਸ ਵਿੱਚ ਲੜਦੇ ਹੋਏ ਵੇਖ ਕੇ ਡਰਦੇ ਮਾਰੇ ਦੌੜ ਕੇ ਵਿਚਕਾਰ ਆ ਗਈ। "ਵੀਰ, ਲੜਾਈ ਨਾ ਕਰ, ਮੈਂ ਠੀਕ ਆਂ।" "ਨਹੀਂ ਨੇਹਾ, ਹੁਣ ਤੂੰ ਚੁੱਪ ਨਹੀਂ ਰਹੇਂਗੀ। ਇਹਨਾਂ ਦੋਵਾਂ ਨੂੰ ਇਹਨਾਂ ਦੀ ਹੈਵਾਨੀਅਤ ਦੀ ਸਜ਼ਾ ਤਾਂ ਮਿਲ ਕੇ ਰਹੂਗੀ।" ਜਿਵੇਂ ਤਿਵੇਂ ਤਾਂ ਨੇਹਾ ਤੇ ਨੇਹਾ ਦੀ ਸੱਸ ਨੇ ਰਾਹੁਲ ਤੇ ਰਵੀ ਨੂੰ ਵੱਖ ਕੀਤਾ, ਪਰ ਰਵੀ ਜਾਣਦਾ ਸੀ ਕਿ ਇਹ ਲੜਾਈ ਇਕੱਲੇ ਘਰ ਦੇ ਅੰਦਰ ਨਹੀਂ ਜਿੱਤੀ ਜਾ ਸਕਦੀ। ਇਸ ਲਈ ਕੁਝ ਸੋਚਦੇ ਹੋਏ ਉਹਨੇ ਪਿੰਡ ਦੇ ਸਰਪੰਚ ਨੂੰ ਸੱਦ ਲਿਆ, ਪੰਚਾਇਤ ਸੱਦ ਲਈ ਤੇ ਪੰਚਾਇਤ ਵਿੱਚ ਜਿੱਥੇ ਪਿੰਡ ਦੇ ਵੱਡੇ ਬਜ਼ੁਰਗ ਜਮ੍ਹਾਂ ਹੋਏ ਸੀ, ਰਵੀ ਨੇ ਸਾਰਿਆਂ ਦੇ ਸਾਹਮਣੇ ਨੇਹਾ ਦੀਆਂ ਸੱਟਾਂ ਉਹਨਾਂ ਨੂੰ ਵਿਖਾਈਆਂ ਤੇ ਉਹਦੀਆਂ ਮੈਡੀਕਲ ਰਿਪੋਰਟਾਂ ਲਿਆ ਕੇ ਰੱਖੀਆਂ ਤੇ ਗਵਾਂਢੀਆਂ ਦੀ ਗਵਾਹੀ ਲਈ। ਸਾਰਿਆਂ ਨੇ ਵੇਖਿਆ ਸੀ ਕਿ ਰਾਹੁਲ ਰੋਜ਼ ਉਹਨੂੰ ਜਾਨਵਰਾਂ ਵਾਂਗ ਮਾਰਦਾ ਸੀ। ਰਾਹੁਲ ਗੁਨਾਹਗਾਰਾਂ ਦੀ ਤਰ੍ਹਾਂ ਚੁੱਪਚਾਪ ਇੱਕ ਨੁੱਕਰ ਵਿੱਚ ਖੜ੍ਹਾ ਸੀ ਤਾਂ ਸਰਪੰਚ ਨੇ ਕਿਹਾ, "ਰਾਹੁਲ, ਤੂੰ ਆਪਣੀ ਪਤਨੀ ਨੂੰ ਮਾਰਿਆ, ਗਾਲਾਂ ਦਿੱਤੀਆਂ ਤੇ ਹੋਰ ਤਾਂ ਹੋਰ ਉਹਨੂੰ ਕਦੀ ਇਨਸਾਨ ਵੀ ਨਹੀਂ ਸਮਝਿਆ। ਇਸ ਲਈ ਹੁਣ ਪੰਚਾਇਤ ਤੈਨੂੰ ਸਮਾਜ ਵਿੱਚੋਂ ਬਾਹਰ ਕਰਦੀ ਆ। ਸਾਡੇ ਸਮਾਜ ਵਿੱਚ ਤੇਰੇ ਵਰਗੇ ਰਾਖਸ਼ ਦੀ ਕੋਈ ਲੋੜ ਨਹੀਂ ਆ। ਤੇ ਹਾਂ, ਨੇਹਾ ਚਾਹੇ ਤਾਂ ਤੇਰੇ ਕੋਲੋਂ ਤਲਾਕ ਵੀ ਲੈ ਸਕਦੀ ਆ ਤੇ ਜੇ ਚਾਹੇ ਪੁਲਿਸ ਦੇ ਹਵਾਲੇ ਵੀ ਤੈਨੂੰ ਕਰ ਸਕਦੀ ਆ। ਅਸੀਂ ਹਰ ਕਦਮ ਤੇ ਉਹਦਾ ਸਾਥ ਦੇਵਾਂਗੇ। ਨੇਹਾ ਨੂੰ ਕੱਲ੍ਹ ਤੱਕ ਦਾ ਟਾਈਮ ਦਿੱਤਾ ਜਾਂਦਾ ਆ। ਨੇਹਾ ਦਾ ਜੋ ਵੀ ਫੈਸਲਾ ਹੋਵੇਗਾ, ਪੰਚਾਇਤ ਨੂੰ ਮਨਜ਼ੂਰ ਹੋਵੇਗਾ।" ਪੰਚਾਇਤ ਦਾ ਫੈਸਲਾ ਸੁਣ ਕੇ ਪੂਰਾ ਪਿੰਡ ਨੇਹਾ ਦੇ ਹੱਕ ਵਿੱਚ ਖੜ੍ਹਾ ਹੋ ਗਿਆ ਸੀ। ਪੂਰੇ ਪਿੰਡ ਨੂੰ ਨੇਹਾ ਵੱਲ ਹੁੰਦਾ ਵੇਖ ਕੇ ਹੁਣ ਰਾਹੁਲ ਦੀ ਹਾਲਤ ਖਰਾਬ ਹੋ ਗਈ ਸੀ। ਉੱਤੋਂ ਉਹ ਪੂਰੇ ਸਮਾਜ ਵਿੱਚ ਬਦਨਾਮ ਵੀ ਹੋ ਗਿਆ ਸੀ। ਚਾਰੇ ਪਾਸੇ ਸਾਰੇ ਰਾਹੁਲ ਨੂੰ ਹੀ ਬੁਰਾ ਭਲਾ ਕਹਿਣ ਲੱਗੇ ਤੇ ਨੇਹਾ ਦੀ ਸੱਸ ਚੁੱਪਚਾਪ ਇੱਕ ਪਾਸੇ ਖੜ੍ਹੀ ਖੁਦ ਦੀ ਤੇ ਆਪਣੇ ਮੁੰਡੇ ਦੀ ਬੇਇੱਜ਼ਤੀ ਹੁੰਦੇ ਵੇਖ ਰਹੀ ਸੀ। ਇਹ ਉਹਨਾਂ ਦਾ ਘਰ ਨਹੀਂ ਸੀ ਜਿੱਥੇ ਉਹਨਾਂ ਦੇ ਇਲਾਵਾ ਕਿਸੇ ਹੋਰ ਦੀ ਨਾ ਚੱਲਦੀ। ਇਹ ਸਮਾਜ ਸੀ ਤੇ ਸਮਾਜ ਹਮੇਸ਼ਾ ਸੱਚਾਈ ਦਾ ਸਾਥ ਦਿੰਦਾ ਆ। ਉਦੋਂ ਹੀ ਰਵੀ ਰਾਹੁਲ ਦੇ ਕੋਲ ਜਾ ਕੇ ਬੋਲਿਆ, "ਜੇ ਨੇਹਾ ਨੇ ਇੱਕ ਹਾਂ ਕਰ ਦਿੱਤੀ ਤਾਂ ਪੂਰੀ ਜ਼ਿੰਦਗੀ ਤੈਨੂੰ ਜੇਲ੍ਹ ਵਿੱਚ ਸੜਨਾ ਪਊਗਾ।" ਰਵੀ ਨੇ ਅੱਖਾਂ ਲਾਲ ਕਰਦੇ ਹੋਏ ਕਿਹਾ। ਪੂਰੀ ਪੰਚਾਇਤ ਨੂੰ, ਪੂਰੇ ਪਿੰਡ ਨੂੰ ਆਪਣੇ ਖਿਲਾਫ ਜਾਂਦਾ ਵੇਖ ਕੇ ਰਾਹੁਲ ਘਬਰਾ ਗਿਆ ਤੇ ਭੱਜਦੇ ਹੋਏ ਨੇਹਾ ਦੇ ਕੋਲ ਗਿਆ। "ਨੇਹਾ, ਪਲੀਜ਼ ਮੈਨੂੰ ਮਾਫ ਕਰ ਦੇ, ਮੈਂ ਬਦਲ ਜਾਊਂਗਾ, ਮੈਂ ਹੁਣ ਤੈਨੂੰ ਕੁਝ ਵੀ ਨਹੀਂ ਕਹੂੰਗਾ।" ਅਚਾਨਕ ਰਾਹੁਲ ਦਾ ਬਦਲਿਆ ਹੋਇਆ ਸੁਰ ਵੇਖ ਕੇ ਨੇਹਾ ਚੁੱਪਚਾਪ ਖੜ੍ਹੀ ਰਹੀ। ਰਾਹੁਲ ਗਿੜਗੜਾ ਰਿਹਾ ਸੀ। ਨੇਹਾ ਖੜ੍ਹੀ ਸੀ ਜਿਵੇਂ ਕਿਸੇ ਫੈਸਲੇ ਦੀ ਦਹਿਲੀਜ਼ ਤੇ ਖੜ੍ਹੀ ਹੋਵੇ।
ਕੱਲ੍ਹ ਉਹਨੇ ਆਪਣਾ ਫੈਸਲਾ ਪੰਚਾਇਤ ਦੇ ਸਾਹਮਣੇ ਰੱਖਣਾ ਸੀ। ਰਾਤ ਦੇ ਸੰਨਾਟੇ ਵਿੱਚ ਨੇਹਾ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਆਪਣੇ ਭਰਾ ਦੇ ਸ਼ਬਦ, ਰਾਹੁਲ ਦੀ ਗਿੜਗੜਾਹਟ ਤੇ ਸੱਸ ਦੀ ਚੁੱਪ, ਸਭ ਕੁਝ ਇੱਕ ਸੈਲਾਬ ਦੇ ਵਾਂਗ ਉਹਦੇ ਮਨ ਵਿੱਚ ਉਮੜ ਰਿਹਾ ਸੀ। ਉਦੋਂ ਹੀ ਰਵੀ ਉਹਦੇ ਕੋਲ ਆਇਆ ਤੇ ਪਿਆਰ ਨਾਲ ਬੋਲਿਆ, "ਨੇਹਾ, ਹੁਣ ਤੇਰਾ ਫੈਸਲਾ ਹੋਵੇਗਾ। ਮਾਫ਼ ਕਰੇਂਗੀ ਜਾਂ ਛੱਡ ਦੇਵੇਂਗੀ, ਜੋ ਤੈਨੂੰ ਠੀਕ ਲੱਗੇ ਉਹ ਕਰ, ਕਿਉਂਕਿ ਸਿਆਹ ਵੀ ਤੂੰ ਹੀ ਆਂ।" ਰਵੀ ਦੀ ਗੱਲ ਸੁਣ ਕੇ ਨੇਹਾ ਚੁੱਪ ਰਹੀ। ਕੁਝ ਸੋਚਦੇ ਹੋਏ ਬਹੁਤ ਦੇਰ ਬਾਅਦ ਬੋਲੀ, "ਵੀਰ, ਜੇ ਮੈਂ ਚਲੀ ਗਈ ਤਾਂ ਸਾਰੇ ਇਹੋ ਕਹਿਣਗੇ ਨਾ ਕਿ ਇੱਕ ਹੋਰ ਔਰਤ ਘਰ ਨਹੀਂ ਸੰਭਾਲ ਸਕੀ। ਤੋਹਮਤ ਤਾਂ ਮੇਰੇ ਉੱਤੇ ਹੀ ਲੱਗੂਗੀ ਨਾ।" "ਨੇਹਾ, ਕੀ ਰੋਜ਼-ਰੋਜ਼ ਇਵੇਂ ਮਾਰ ਖਾਣੀ ਘਰ ਸੰਭਾਲਣਾ ਕਹਿਲਾਉਂਦੀ ਆ?" ਰਵੀ ਨੇ ਕੌੜਾ ਸੱਚ ਸਾਹਮਣੇ ਰੱਖਿਆ, ਜਿਹਨੂੰ ਸੁਣ ਕੇ ਨੇਹਾ ਨੇ ਨੀਵੀਂ ਪਾ ਲਈ ਤੇ ਅੱਖਾਂ ਵਿੱਚ ਅੱਥਰੂ ਲਏ ਹੋਏ ਬੋਲੀ, "ਸੱਚ ਤਾਂ ਇਹ ਆ ਵੀਰੇ ਕਿ ਹੁਣ ਮੈਂ ਥੱਕ ਗਈ ਆਂ, ਹੁਣ ਹੋਰ ਸਹਿਣਾ ਨਹੀਂ ਚਾਹੁੰਦੀ, ਪਰ ਜਾਣ ਤੋਂ ਪਹਿਲਾਂ ਇੱਕ ਵਾਰ ਰਾਹੁਲ ਨਾਲ ਗੱਲ ਜ਼ਰੂਰ ਕਰਨਾ ਚਾਹੁੰਦੀ ਆਂ, ਉਹ ਵੀ ਇਕੱਲੀ।" ਨੇਹਾ ਦੀ ਗੱਲ ਸੁਣ ਕੇ ਰਵੀ ਨੇ ਕੁਝ ਨਾ ਕਿਹਾ। ਅਗਲੇ ਦਿਨ ਨੇਹਾ ਨੇ ਰਾਹੁਲ ਨੂੰ ਆਪਣੇ ਕਮਰੇ ਵਿੱਚ ਬੁਲਾਇਆ। ਰਾਹੁਲ ਮੂੰਹ ਲਟਕਾਏ ਹੋਏ ਆ ਕੇ ਨੇਹਾ ਦੇ ਸਾਹਮਣੇ ਖਲੋ ਗਿਆ ਤਾਂ ਨੇਹਾ ਨੇ ਕਿਹਾ, "ਰਾਹੁਲ, ਕੀ ਤੈਨੂੰ ਸ਼ਰਮ ਨਹੀਂ ਆਈ ਜਦੋਂ ਭਰੀ ਪੰਚਾਇਤ ਵਿੱਚ ਸਾਰਿਆਂ ਦੇ ਸਾਹਮਣੇ ਮੈਨੂੰ ਮਾਰਨ ਦੀ ਗੱਲ ਖੁੱਲ੍ਹੀ ਸੀ?" ਤਾਂ ਰਾਹੁਲ ਚੁੱਪ ਰਿਹਾ, ਕੁਝ ਨਾ ਬੋਲਿਆ। "ਕੀ ਤੈਨੂੰ ਇੱਕ ਦਿਨ ਵੀ ਮੇਰੀਆਂ ਅੱਖਾਂ ਵਿੱਚ ਵੇਖ ਕੇ ਅਫਸੋਸ ਨਹੀਂ ਹੋਇਆ?" ਤਾਂ ਰਾਹੁਲ ਨੇ ਹੌਲੀ ਜਿਹੀ ਕਿਹਾ, "ਮੇਰੇ ਕੋਲੋਂ ਗਲਤੀ ਹੋ ਗਈ ਨੇਹਾ, ਮੈਂ ਬਦਲ ਜਾਊਂਗਾ, ਮੈਨੂੰ ਬਸ ਇੱਕ ਮੌਕਾ ਦੇ ਦੇ।" ਨੇਹਾ ਨੇ ਧਿਆਨ ਨਾਲ ਰਾਹੁਲ ਦੇ ਮੂੰਹ ਵੱਲ ਵੇਖਿਆ। ਉਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਰਾਹੁਲ ਦਾ ਇਹ ਡਰਾਮਾ ਬਸ ਉਹਦੇ ਫੈਸਲੇ ਨੂੰ ਬਦਲਣ ਲਈ ਹੀ ਹੈ। ਰਾਹੁਲ ਕੁੱਤੇ ਦੀ ਉਹ ਪੂਛ ਆ ਜਿਹੜੀ ਕਦੀ ਸਿੱਧੀ ਨਹੀਂ ਹੋ ਸਕਦੀ। ਇਸ ਲਈ ਨੇਹਾ ਹੁਣ ਸ਼ਾਂਤ ਤੇ ਮਜ਼ਬੂਤ ਆਵਾਜ਼ ਵਿੱਚ ਬੋਲੀ, "ਹੁਣ ਦੇਰ ਹੋ ਚੁੱਕੀ ਆ ਰਾਹੁਲ, ਮੈਂ ਹੁਣ ਖੁਦ ਨੂੰ ਹੋਰ ਨਹੀਂ ਗਵਾ ਸਕਦੀ। ਤੂੰ ਮੈਨੂੰ ਇੰਨਾ ਤੋੜ ਦਿੱਤਾ ਆ ਕਿ ਹੁਣ ਮੇਰੇ ਵਿੱਚ ਵਾਪਸ ਜੁੜਨ ਦੀ ਹਿੰਮਤ ਤਾਂ ਹੈਗੀ ਆ, ਪਰ ਤੇਰੇ ਨਾਲ ਨਹੀਂ।" "ਮਤਲਬ ਤੂੰ ਜਾ ਰਹੀ ਆ?" ਰਾਹੁਲ ਹੈਰਾਨੀ ਨਾਲ ਨੇਹਾ ਨੂੰ ਵੇਖਦੇ ਹੋਏ ਬੋਲਿਆ। "ਹਾਂ, ਮੈਂ ਤੇਰੇ ਕੋਲੋਂ ਤਲਾਕ ਲੈ ਕੇ ਇੱਥੋਂ ਹਮੇਸ਼ਾ ਹਮੇਸ਼ਾ ਲਈ ਜਾਣਾ ਚਾਹੁੰਦੀ ਹਾਂ।" ਇੰਨਾ ਸੁਣਦੇ ਹੀ ਰਾਹੁਲ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਕੁਝ ਦੇਰ ਬਾਅਦ ਨੇਹਾ ਪੰਚਾਇਤ ਦੇ ਸਾਹਮਣੇ ਖੜ੍ਹੀ ਸੀ ਤੇ ਨਿਡਰ ਹੋ ਕੇ ਉਹਨੇ ਆਪਣਾ ਫੈਸਲਾ ਸਾਫ਼-ਸਾਫ਼ ਸੁਣਾ ਦਿੱਤਾ ਤੇ ਕਰੀਬ ਦੋ ਹਫ਼ਤੇ ਬਾਅਦ ਕੋਰਟ ਵਿੱਚ ਨੇਹਾ ਨੇ ਤਲਾਕ ਦੀ ਅਰਜ਼ੀ ਦੇ ਦਿੱਤੀ। ਰਵੀ ਉਹਦਾ ਸਾਥ ਹਰ ਕਦਮ ਤੇ ਦੇ ਰਿਹਾ ਸੀ। ਨੇਹਾ ਦੇ ਫੈਸਲੇ ਤੇ ਪਿੰਡ ਦੇ ਕੁਝ ਲੋਕਾਂ ਨੇ ਤਾਂ ਗੱਲਾਂ ਬਣਾਈਆਂ, ਪਰ ਜ਼ਿਆਦਾਤਰ ਔਰਤਾਂ ਨੇ ਨੇਹਾ ਦੇ ਇਸ ਫੈਸਲੇ ਦੀ ਤਾਰੀਫ਼ ਹੀ ਕੀਤੀ। ਹੁਣ ਨੇਹਾ ਬਿਲਕੁਲ ਇਕੱਲੀ ਸੀ, ਪਰ ਨਿਡਰ ਸੀ। ਹੁਣ ਉਹ ਕੁਝ ਕਰਨਾ ਚਾਹੁੰਦੀ ਸੀ।
ਆਪਣੇ ਵਰਗੀਆਂ ਔਰਤਾਂ ਲਈ ਕੁਝ ਕਰਨਾ ਸੀ ਉਹਨੇ। ਉਹ ਨਹੀਂ ਚਾਹੁੰਦੀ ਸੀ ਕਿ ਜਿਹੜਾ ਦੁੱਖ ਉਹਨੇ ਝੱਲਿਆ ਆ, ਉਹ ਦੁੱਖ ਕੋਈ ਹੋਰ ਵੀ ਝੱਲੇ। ਇਸ ਲਈ ਕੁਝ ਮਹੀਨਿਆਂ ਬਾਅਦ ਨੇਹਾ ਨੇ ਇੱਕ ਐਨ ਜੀ ਓ ਜੁਆਇਨ ਕੀਤਾ, ਜਿਹੜਾ ਘਰੇਲੂ ਹਿੰਸਾ ਦੇ ਖਿਲਾਫ ਔਰਤਾਂ ਦੀ ਮਦਦ ਕਰਦਾ ਸੀ। ਨੇਹਾ ਹੁਣ ਆਪਣੀ ਜ਼ਿੰਦਗੀ ਦੇ ਨਵੇਂ ਪੜਾਅ ਵਿੱਚ ਪੂਰੀ ਤਰ੍ਹਾਂ ਰਮ ਚੁੱਕੀ ਸੀ। ਹਰ ਦਿਨ ਉਹ ਔਰਤਾਂ ਨੂੰ ਤਾਕਤਵਰ ਬਣਾਉਣਾ ਸਿਖਾ ਰਹੀ ਸੀ ਤੇ ਉੱਧਰ ਰਾਹੁਲ ਦੀ ਦੁਨੀਆ ਹਨੇਰੇ ਵਿੱਚ ਜਾ ਚੁੱਕੀ ਸੀ। ਤਲਾਕ ਤੇ ਪਿੰਡ ਵਿੱਚ ਬਦਨਾਮੀ ਤੋਂ ਬਾਅਦ ਉਹਦੇ ਰਿਸ਼ਤੇਦਾਰਾਂ ਨੇ ਵੀ ਉਹਦੇ ਕੋਲੋਂ ਕਿਨਾਰਾ ਕਰ ਲਿਆ। ਪਿੰਡ ਵਾਲਿਆਂ ਨੇ ਗੱਲ ਕਰਨੀ ਹੀ ਬੰਦ ਕਰ ਦਿੱਤੀ। ਖੁਦ ਨੂੰ ਪਿੰਡ ਵਾਲਿਆਂ ਤੋਂ ਤੇ ਘਰ ਤੋਂ ਦੂਰ ਰੱਖਣ ਲਈ ਰਾਹੁਲ ਨੇ ਨੌਕਰੀ ਕਰ ਲਈ ਸੀ, ਪਰ ਜਿਵੇਂ ਹੀ ਉੱਥੇ ਸਾਰਿਆਂ ਨੂੰ ਪਤਾ ਲੱਗਾ ਕਿ ਰਾਹੁਲ ਉੱਤੇ ਘਰੇਲੂ ਹਿੰਸਾ ਦਾ ਕੇਸ ਚੱਲ ਰਿਹਾ ਆ, ਤਾਂ ਉਹਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਉਹਦੀ ਨੌਕਰੀ ਵੀ ਛੁੱਟ ਗਈ। ਪਿੰਡ ਵਾਲਿਆਂ ਦੇ ਤਾਅਨੇ ਸੁਣ ਕੇ ਤੇ ਔਰਤਾਂ ਦੀਆਂ ਗੱਲਾਂ ਸੁਣ-ਸੁਣ ਕੇ ਉਹਦੀ ਸੱਸ ਨੇ ਵੀ ਖੁਦ ਨੂੰ ਆਪਣੇ ਘਰ ਵਿੱਚ ਬੰਦ ਕਰ ਲਿਆ ਸੀ। ਉਹਦਾ ਘਰ ਵਿੱਚੋਂ ਨਿਕਲਣਾ ਮੁਸ਼ਕਲ ਹੋ ਗਿਆ ਸੀ। ਇਹਦੇ ਚੱਲਦੇ ਹੀ ਨੇਹਾ ਦੀ ਸੱਸ ਬਿਮਾਰ ਰਹਿਣ ਲੱਗੀ। ਇਵੇਂ ਲੱਗਦਾ ਸੀ ਜਿਵੇਂ ਉਸ ਘਰ ਵਿੱਚ ਕੋਈ ਹੈ ਹੀ ਨਹੀਂ। ਨੇਹਾ ਦੇ ਬਿਨਾਂ ਪੂਰਾ ਘਰ ਵੀਰਾਨ ਹੋ ਗਿਆ ਸੀ। ਇੱਕ ਦਿਨ ਰਾਹੁਲ ਇਕੱਲਾ ਬੈਠਾ ਨਸ਼ੇ ਵਿੱਚ ਧੁੱਤ, ਜਦੋਂ ਉਹਨੇ ਨੇਹਾ ਦੀ ਪੁਰਾਣੀ ਤਸਵੀਰ ਵੇਖੀ, ਅੱਖਾਂ ਵਿੱਚੋਂ ਅੱਥਰੂ ਵਹਿ ਤੁਰੇ ਤੇ ਅਚਾਨਕ ਉਹਦੇ ਮੂੰਹੋਂ ਨਿਕਲ ਗਿਆ, "ਕਾਸ਼ ਉਸ ਵਕਤ ਮੈਂ ਸਮਝ ਗਿਆ ਹੁੰਦਾ ਤਾਂ ਅੱਜ ਮੇਰੀ ਹਾਲਤ ਇਹੋ ਜਿਹੀ ਨਾ ਹੁੰਦੀ, ਪਰ ਹੁਣ ਬਹੁਤ ਦੇਰ ਹੋ ਚੁੱਕੀ ਆ। ਕਹਾਵਤ ਆ ਨਾ ਕਿ ਅਬ ਪਛਤਾਇਆ ਕਿਆ ਕਰੇ, ਜਬ ਚਿੜੀਆ ਚੁਗ ਗਈ ਖੇਤ।" ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।